ਨਿਗਾਹ ਮਾਰ ਲਓ ਦੋਸਤੋ ਤੁਸੀਂ ਪਿੱਛੋਂ ਥਣ ਹਵਾਨਾ ਹੀ ਚੈੱਕ ਕਰ ਲਓ, ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਕਰਮਾਂ ਵਾਲੀ, ਗੁਲਾਬੀ ਲੇਵਾ ਚੈੱਕ ਕਰ ਲਓ ਤੁਸੀਂ। ਇਹੋ ਜਿਹਾ ਆਪਾਂ ਕਹਿ ਦਈਏ ਨਾ ਜਿਵੇਂ ਗਾਵਾਂ ਦਾ ਲੇਵਾ ਹੁੰਦਾ ਗੁਲਾਬੀ, ਕਰੋ ਚੈੱਕ ਕਰਾਂ, ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਹੁੰਦੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਖੜੇ ਆ ਪਿੰਡ ਭਲੇਰੀਆਂ ਦੇ ਵਿੱਚ, ਤਹਿਸੀਲ ਇਹਨੂੰ ਮਲੋਟ ਪੈਂਦੀ ਹੈ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਾਈ ਬਿੱਕਰ ਦੇ ਘਰੇ ਖੜੇ ਆਪਾਂ। ਬਾਈ ਕੋਲੇ ਨਾ ਮੱਝ ਆ ਜਿਹੜੀ ਸਕਰੀਨ ਤੇ ਦਿਖੀ ਜਾਂਦੀ, ਦੇਖ ਲਓ ਤੁਸੀਂ, ਇਹ ਵਿਕਾਊ ਆ। ਬਾਕੀ ਆਪਾਂ ਸਾਰੀ ਜਾਣਕਾਰੀ ਲੈ ਕੇ ਦੱਸਾਂਗੇ ਵੀਰ ਤੋਂ। ਇੱਕ ਵਾਰੀ ਨਿਗਾਹ ਮਾਰੋ ਤੁਸੀਂ, ਕੱਦ ਕਾਠ ਚੈੱਕ ਕਰ ਲਓ ਤੇ ਵੇਲ ਵੂਲ ਤੁਸੀਂ ਚੈੱਕ ਕਰ ਲਓ, ਫੁੱਲ ਵੇਲ ਦੀ ਆ। ਕਿ ਤੁਸੀਂ ਘਰੇ ਆ ਕੇ ਵੀਰ ਦੀ ਤਸੱਲੀ ਕਰ ਲਿਓ ਜੇ ਪੂਰੀ। ਬਾਕੀ ਤੁਹਾਨੂੰ ਥਣਾਂ ਥਣਾਂ ਦੀ ਆਪਾਂ ਦਿਖਾਵਾਂਗੇ ਤੇ ਤੋਰ ਕੇ ਵੀ ਦਿਖਾਵਾਂਗੇ ਆਪਾਂ ਤੁਹਾਨੂੰ। ਤੇ ਇੱਕ ਵਾਰੀ ਤੁਹਾਨੂੰ ਥਣਾਂ ਦੀ ਜੱਜਮੈਂਟ ਮੈਂ ਕਰਵਾ ਦੇਣਾ, ਕਰੋ ਚੈੱਕ ਤੁਸੀਂ ਚਾਰੇ ਥਣ, ਥੋੜਾ ਜਿਹਾ ਥਣ ਦਿਖਾਉਂਦੀ ਆ ਪਰਲੇ ਪਾਸੇ, ਚੈੱਕ ਕਰੋ ਤੁਸੀਂ ਕਰਾ, ਮਾੜਾ ਜਿਹਾ ਨਿੱਕਾ ਜਿਹਾ ਥਣ ਦਿਖਾਉਂਦੀ ਆ। ਬਾਕੀ ਚਾਰੇ ਥਣ ਸੋਹਣੇ ਆ। ਬਾਕੀ ਤੁਹਾਨੂੰ ਮਗਰੋਂ ਵੀ ਚੈੱਕ ਕਰਾ ਦਿੰਦੇ ਆ ਆਪਾਂ, ਇੱਕ ਵਾਰੀ ਕਰੋ ਚੈੱਕ ਕਰਾ, ਮਗਰੋਂ ਵੀ ਥਣ ਹਵਾਨੇ ਚੈੱਕ ਕਰਾ ਦਿੰਦੇ ਆ। ਲੈ ਕਰੋ ਚੈੱਕ, ਬਹੁਤ ਸੋਹਣੇ ਥਣ ਹਵਾਨੇ ਦੀ, ਹਜੇ ਤਿਆਰ ਹੁੰਦੀ ਆਉਂਦੀ ਕਰਮਾਂ ਵਾਲੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਆਪਣਾ ਨਾਂ ਦੱਸ ਦਿਓ ਜੀ।
ਬਿੱਕਰ ਸਿੰਘ ਆ ਜੀ।
ਠੀਕ ਹੈ ਜੀ, ਪਿੰਡ ਬਾਈ?
ਭਲੇਰੀਆਂ ਜੀ।
ਭਲੇਰੀਆਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਆਪਾਂ ਜੇ ਗੱਲ ਕਰੀਏ ਬਈ ਆਪਣੇ ਕੋਲੇ ਮੱਝ ਹੈ, ਕਿਹੜੇ ਸੂਏ ਸੂਣ ਵਾਲੀ ਹੈ ਬਈ?
ਇਹ ਦੂਜੇ ਸੂਏ ਸੂਣ ਵਾਲੀ ਹੈ।
ਦੂਜੇ ਸੂਏ, ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਹਾਂਜੀ। ਇਹ ਹੈਗੀ ਹੈ ਜੀ ਦੋ ਤਰੀਕ ਨੂੰ ਇਹਦੇ ਦਿਨ ਪੂਰੇ ਜੀ ਹਜੇ।
ਅੱਛਾ, ਦੋ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਅੱਜ ਤਰੀਕ ਹੈਗੀ ਹੈ ਇੱਕੀ, ਮੰਨ ਕੇ ਚੱਲੋ ਗਿਆਰਾਂ ਦਿਨ ਪਏ ਆ ਹਜੇ।
ਇੱਕੀ ਤਰੀਕ ਹੈ ਜੀ। ਹਾਂਜੀ ਹਾਂਜੀ
ਗਿਆਰਾਂ ਦਿਨ ਪੂਰੇ ਹੋਣ ਚ ਪਏ ਆ ਜੀ, ਮੰਨ ਕੇ ਚਲੋ ਉੱਤੇ ਵੀ ਲਿਜਾ ਸਕਦੀ ਆ
ਹਾਂਜੀ। ਕੋਈ ਇੱਕ ਦੋ ਦਿਨ ਜਾ ਵੀ ਸਕਦੀ ਕੋਈ ਕਿਹੜਾ।
ਬਈ, ਮੱਝਾਂ ਲੈ ਹੀ ਜਾਂਦੀਆਂ, ਮੰਨ ਲਓ ਦੋ ਚਾਰ ਦਿਨ ਉੱਤੇ ਲੈ ਜਾਂਦੀਆਂ।
ਹਾਂ ਹਾਂ ਲੈ ਜਾਂਦੀਆਂ, ਹਾਂ ਹਾਂ, ਕੋਈ ਦੋ ਦਿਨ ਵੀ ਉੱਤੇ ਲਿਜਾ ਸਕਦੀ ਆ, ਕੀ ਇਹ ਪੂਰੇ ਤੇ ਵੀ ਸੂ ਸਕਦੀ ਹੈ।
ਠੀਕ ਹੈ, ਠੀਕ ਹੈ, ਪੂਰੇ ਤੇ ਵੀ ਬਈ ਗਿਆਰਾਂ ਦਿਨ ਤਾਂ ਪੂਰੇ ਹੋਣ ਚ ਪਏ ਆ।
ਹਾਂਜੀ ਹਾਂਜੀ।
ਠੀਕ ਹੈ, ਤੇ ਪਹਿਲੇ ਸੂਏ ਦਾ ਦੁੱਧ ਆਪਾਂ ਕਿੰਨਾ ਚੋਇਆ ਜੀ ਇਹਦਾ
ਛੇ ਲੀਟਰ ਡੰਗ ਦਾ ਕੱਢਿਆ ਜੀ ਪੂਰਾ ਅਸੀਂ।
ਘਰੇ? ਹੈ ਬਾਰਾਂ ਕਿੱਲੋ
ਹਾਂਜੀ ਹਾਂਜੀ। ਹਾਂ, ਬਾਰਾਂ ਕਿਲੋ ਦੋ ਟਾਈਮਾਂ ਦਾ ਦੁੱਧ ਹੈ ਜੀ ਚੋਇਆ ਜੀ।
ਚੋਇਆ।
ਹਾਂ,
ਤੇ ਐਤਕੀ ਆਸ ਉਮੀਦ ਕਿੰਨੀ ਕੁ ਹੈ ਜੀ?
ਐਤਕੀ ਜੀ ਅੱਠ ਲੀਟਰ ਤੋਂ ਉੱਪਰ ਕੱਢ ਸਕਦੀ ਹੈ ਦੁੱਧ ਜੀ।
ਅੱਠ ਲੀਟਰ ਤੋਂ ਮੰਨ ਕੇ ਚਲੋ ਅੱਠ ਹੀ ਮੰਨੋ, ਸੋਲਾਂ ਲੀਟਰ ਹੋ ਗਿਆ।
ਹਾਂਜੀ ਹਾਂਜੀ। ਕਿਉਂ ਇਹਦੀ। ਹਾਂਜੀ ਹਾਂਜੀ।
ਠੀਕ ਹੈ, ਤੇ ਘਰ ਦੀ ਆਪਣੇ ਝੋਟੀ?
ਘਰ ਦੀ ਘਰ ਦੀ ਪਿਓਰ ਝੋਟੀ ਹੈ।
ਠੀਕ ਹੈ, ਤੇ ਬਾਕੀ ਤਿਆਰ ਤੂਰ ਸੋਹਣੀ ਹੁੰਦੀ ਹੋਣੀ, ਆਪਾਂ ਤੋਰ ਕੇ ਦਿਖਾ ਦਈਏ ਜੀ।
ਵਿਖਾ ਦਿਓ ਜੀ, ਵਿਖਾ ਦਿਓ।
ਲੈ ਖੋਲੋ ਫਿਰ ਮਾੜਾ ਜਿਹਾ ਕਰਾਂ। ਨਿਗਾਹ ਮਾਰ ਲਓ ਦੋਸਤੋ ਤੁਸੀਂ ਪਿੱਛੋਂ ਥਣ ਹਵਾਨੇ ਚੈੱਕ ਕਰ ਲਓ, ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਕਰਮਾਂ ਵਾਲੀ, ਗੁਲਾਬੀ ਲੇਵਾ ਚੈੱਕ ਕਰ ਲਓ ਤੁਸੀਂ। ਇਹੋ ਜਿਹਾ ਆਪਾਂ ਕਹਿ ਦਈਏ ਨਾ ਜਿਵੇਂ ਗਾਵਾਂ ਦਾ ਲੇਵਾ ਹੁੰਦਾ ਗੁਲਾਬੀ, ਕਰੋ ਚੈੱਕ ਕਰਾਂ, ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਹੁੰਦੀ ਆ। ਹਜੇ ਗਿਆਰਾਂ ਦਿਨ ਪਏ ਆ, ਹਵਾਨਾ ਤਿਆਰ ਕਰੂਗੀ। ਮਗਰੋਂ ਪਿੱਠ ਪੁੜੇ ਦੀ ਚੈੱਕ ਕਰ ਲਓ, ਬਹੁਤ ਸੋਹਣੇ ਪਿੱਠ ਪੁੜੇ ਦੀ ਚਾਲ ਚੂਲ ਤੁਸੀਂ ਚੈੱਕ ਕਰੋ। ਮੋੜ ਲਿਆ ਬਾਈ ਕਰਾਂ, ਮੋੜ ਲਿਆ ਮੋੜ ਲਿਆ। ਹਾਂਜੀ ਬਾਈ, ਜੇ ਗੱਲ ਕਰੀਏ ਆਪਾਂ ਇਹਦਾ ਰੇਟ ਕਿੰਨਾ ਰੱਖਿਆ?
ਫੋਨ ਤੇ ਰੱਖਿਆ ਜੀ।
ਫੋਨ ਤੇ ਆ ਜੀ, ਰੇਟ ਜਾਇਜ਼ ਹੋਊਗਾ, ਮਾਣ ਤਾਣ ਹੋ ਜਾਊਗਾ ਫੁੱਲ?
ਹਾਂਜੀ ਹਾਂਜੀ। ਜੈ ਜੈ ਜੈ। ਹਾਂਜੀ ਹਾਂਜੀ।
ਠੀਕ ਹੈ, ਤੇ ਨੰਬਰ ਬੋਲ ਦਿਓ ਆਪਣਾ।
ਛਿਆਨਵੇਂ ਚਾਰ ਸੌ ਚੌਂਹਠ ਸੱਠ ਤਿੰਨ ਸੌ ਦਸ।
ਹਾਂਜੀ, ਠੀਕ ਹੈ, ਇੱਕ ਵਾਰੀ ਹੋਰ ਬੋਲ ਦਿਓ ਜੀ।
ਛਿਆਨਵੇਂ ਚਾਰ ਸੌ ਚੌਂਹਠ ਸੱਠ ਤਿੰਨ ਸੌ ਦਸ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਦੋਸਤੋ ਨਾ ਆਪਾਂ ਵੀਰ ਦਾ ਨੰਬਰ ਲੈਤਾ ਤੇ ਸਕਰੀਨ ਤੇ ਵੀ ਨੰਬਰ ਚਲਾ ਦਾਂਗੇ। ਜੇ ਕਿਸੇ ਵੀ ਵੀਰ ਨੇ ਜਿਵੇਂ ਘਰੇ ਰੱਖਣੀ ਆ ਮੰਨ ਲਓ ਹਨਾ, ਬਥੇਰੇ ਵੀਰਾਂ ਦੇ ਫੋਨ ਆਉਂਦੇ ਆ ਵੀ ਤਸੱਲੀ ਵਾਲੀ ਮੱਝ ਹੋਵੇ ਜਿਵੇਂ, ਤੇ ਤਸੱਲੀ ਤੁਸੀਂ ਆਪ ਕਰਨੀ ਹੈ, ਤੁਹਾਡਾ ਤਸੱਲੀ ਕਰਨ ਦਾ ਪੂਰਾ ਹੱਕ ਆ। ਤੇ ਚੰਗੀ ਵੇਲ ਦੀ ਆ, ਮਾਰ ਲਓ ਨਿਗਾਹ ਕਰ। ਹਜੇ ਤਾਂ ਤਿਆਰ ਹੋਊਗੀ, ਗਿਆਰਾਂ ਦਿਨਾਂ ਦੀ ਕੱਚੀ ਆ। ਤੇ ਬਾਕੀ ਨੰਬਰ ਵੀਡੀਓ ਦੇ ਵਿੱਚ ਚੱਲੀ ਜਾਂਦਾ ਤੇ ਕਰਿਓ ਵੀਰ ਨਾਲ ਸੰਪਰਕ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵੀਰ ਲਾਈਕ, ਕਮੈਂਟ, ਸ਼ੇਅਰ ਕਰਦੇ ਆਪਣੀ ਵੀਡੀਓ ਨੂੰ। ਬਾਕੀ ਘਰੇਲੂ ਵੀਰ ਕੋਲੇ ਕੋਈ ਵਪਾਰ ਲੈਣ ਦਾ ਕੰਮ ਨਹੀਂ, ਬਾਕੀ ਪਸ਼ੂ ਤੁਸੀਂ ਦੇਖ ਸਕਦੇ ਹੋ। ਠੀਕ ਆ ਬਾਈ ਜੀ।